ਜੋ ਕਿ ਚੇਅਰਮੈਨ ਨੇ। ਸਾਡੇ ਰਾਸ਼ਟਰਪਤੀ ਸ਼੍ਰੀ ਰਕੇਸ਼ ਕੁਮਾਰ ਜੀ ਸ਼ਰਮਾ, ਪੀਸੀਐਸ, ਐਸਡੀਐਮ ਦਿੜ੍ਹਬਾ ਸਾਹਿਬ ਸਾਡੇ ਵਿੱਚ ਪਹੁੰਚ ਚੁੱਕੇ ਨੇ ਔਰ ਆਪਣੇ ਮੁਕੱਦਸ ਹੱਥਾਂ ਦੇ ਨਾਲ ਇਸ
ਰਾਸ਼ਟਰੀ ਸਲੂਟ, ਸਲਾਮੀ। ਕੰਧੇ ਛੱਤ ਛੱਤ।
ਵਾਸੀਓ, ਅੱਜ ਅਸੀਂ ਦੇਸ਼ ਦਾ ਉਨਾਸੀਵਾਂ ਸੁਤੰਤਰਤਾ ਦਿਵਸ ਮਨਾਉਣ ਜਾ ਰਹੇ ਹਾਂ। ਇਸ ਮੌਕੇ ਮੈਂ ਆਪ ਸਭ ਨੂੰ ਹਾਰਦਿਕ ਵਧਾਈ ਦਿੰਦਾ ਹਾਂ। ਦੇਸ਼ ਦੀ ਆਜ਼ਾਦੀ ਲਈ ਚੱਲੀਆਂ ਵੱਖ-ਵੱਖ ਲਹਿਰਾਂ ਅਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਸ਼ਹੀਦ ਰਾਜਗੁਰੂ ਜੀ, ਸੁਖਦੇਵ ਜੀ, ਸਰਦਾਰ ਕਰਤਾਰ ਸਿੰਘ ਸਰਾਭਾ ਜੀ, ਸ਼ਹੀਦ ਊਧਮ ਸਿੰਘ ਜੀ, ਮਦਨ ਲਾਲ ਢੀਂਗਰਾ ਜੀ, ਲਾਲਾ ਲਾਜਪਤ ਰਾਏ ਜੀ, ਦੀਵਾਨ ਸਿੰਘ ਕਾਲੇ ਪਾਣੀ ਜੀ ਅਤੇ ਹੋਰ ਆਜ਼ਾਦੀ ਘੁਲਾਟੀਏ, ਜਿਨ੍ਹਾਂ ਨੇ ਸਮੇਂ-ਸਮੇਂ ਤੇ ਆਰੰਭੇ ਗਏ ਸੰਘਰਸ਼ਾਂ ਕਾਰਨ ਹੀ ਅੱਜ ਅਸੀਂ ਆਜ਼ਾਦ ਮੁਲਕ ਦੇ ਵਾਸੀ ਹਾਂ। ਮੈਨੂੰ
ਉੱਥੇ ਅੱਜ ਵੀ ਵਰਤੇ ਦੇਗ ਬਾਬਾ ਨਾਨਕ ਪਾਰ ਨਾਨਕ ਸਭ।
ਅੱਜ ਅਸੀਂ ਦਿੜ੍ਹਬਾ ਵਿਖੇ ਉਨਾਸੀਵਾਂ ਸੁਤੰਤਰਤਾ ਦਿਵਸ ਮਨਾਇਆ ਹੈਗਾ। ਮੈਂ ਸਾਰੇ ਦਿੜ੍ਹਬਾ ਵਾਸੀਆਂ ਨੂੰ ਅਤੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਅੱਜ ਬੱਚਿਆਂ ਨੇ ਬੜਾ ਹੀ ਚੰਗਾ ਕਲਚਰਲ ਪ੍ਰੋਗਰਾਮ ਪੇਸ਼ ਕੀਤਾ। ਬੱਚਿਆਂ ਨੇ, ਉਹਨਾਂ ਦੇ ਟੀਚਰਸ ਨੇ ਬਹੁਤ ਮਿਹਨਤ ਕੀਤੀ। ਬੱਚਿਆਂ ਦੇ ਪੇਰੈਂਟਸ ਵੀ ਆਏ, ਹੋਰ ਅਲੱਗ-ਅਲੱਗ ਵਰਗਾਂ ਦੇ, ਖਿੱਤਿਆਂ ਦੇ ਮੋਤਬਰ ਸ਼ਖਸੀਅਤਾਂ ਵੀ ਮੌਜੂਦ ਸੀਗੀਆਂ। ਸੋ ਬੜਾ ਅੱਛਾ ਮਾਹੌਲ ਬਣਿਆ। ਸੋ ਮੈਂ ਸਾਰਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਅਸੀਂ ਜਿਹੜੀ ਇਹ ਆਜ਼ਾਦੀ ਬੜੇ ਸੰਘਰਸ਼ਾਂ ਬਾਅਦ, ਬੜੀ ਮੁਸੀਬਤਾਂ ਝੱਲ ਕੇ ਲਈ ਹੈਗੀ ਹੈ, ਸੋ ਇਸ ਨੂੰ ਬਰਕਰਾਰ ਰੱਖੀਏ ਅਤੇ ਆਪਣਾ, ਆਪਣੇ ਦੇਸ਼ ਦਾ ਨਾਮ ਰੌਸ਼ਨ ਕਰੀਏ ਅਤੇ ਚੰਗੀ ਮਿਹਨਤਕਸ਼ ਇਨਸਾਨ ਬਣੀਏ ਅਤੇ ਖੂਬ ਤਰੱਕੀ ਕਰੀਏ।
ਕੋਈ ਸਾਹਿਬ, ਅੱਜ ਅ, ਸੁਤੰਤਰਤਾ ਦਿਵਸ ਮਨਾਇਆ, ਕੀ ਸੰਦੇਸ਼ ਦਿੰਦੇ ਹੋ?
ਅੱਜ ਆਜ਼ਾਦੀ ਦੇ ਉਨਾਸੀਵੇਂ ਦਿਹਾੜੇ ਤੇ ਹਿੰਦੁਸਤਾਨ ਦੇ ਸਮੂਹ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਜਿਹੜੇ ਅਸੀਂ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹਾਂ, ਜਿਹੜੇ ਸਾਡੇ ਦੇਸ਼ ਦੇ ਸ਼ਹੀਦ ਹੋਏ ਨੇ, ਜਿਨ੍ਹਾਂ ਕਰਕੇ ਅਸੀਂ ਅੱਜ ਖੁੱਲ੍ਹੀ ਫਿਜ਼ਾ ਦੇ ਵਿੱਚ ਹਵਾ ਲੈ ਕੇ ਸਾਹ ਲੈ ਰਹੇ ਹਾਂ, ਉਹਨਾਂ ਨੂੰ ਨਮਨ ਕਰਦੇ ਹਾਂ, ਨਮਸਕਾਰ ਕਰਦੇ ਹਾਂ, ਪ੍ਰਣਾਮ ਕਰਦੇ ਹਾਂ ਤੇ ਸਾਡੀ ਮਿਲਟਰੀ ਨੂੰ ਪ੍ਰਣਾਮ ਕਰਦੇ ਹਾਂ ਜਿਹੜੀ ਬਾਰਡਰ ਤੇ ਸਾਡੀ ਰਾਖੀ ਕਰ ਰਹੀ ਹੈਗੀ, ਉਹਨਾਂ ਨੂੰ ਸਲੂਟ ਕਰਦੇ ਹਾਂ। ਅਸੀਂ ਮੁੜ ਕੇ ਦੇ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਉਨਾਸੀਵੇਂ ਆਜ਼ਾਦੀ ਦਿਹਾੜੇ ਦੀ। ਆਜ਼ਾਦੀ ਤੋਂ ਬਾਅਦ ਦੇਸ਼ ਨੇ ਬਹੁਤ ਤਰੱਕੀ ਕੀਤੀ ਹੈ, ਪੰਜਾਬ ਨੇ ਬਹੁਤ ਤਰੱਕੀ ਕੀਤੀ ਹੈ, ਡਿਵੈਲਪਮੈਂਟ ਦੇ ਕੰਮ ਚੱਲ ਰਹੇ ਨੇ। ਦਿੜਬੇ ਨੂੰ ਸਾਡੇ ਨੂੰ ਪਛੜਿਆ ਹੋਇਆ ਇਲਾਕਾ ਕਹਿੰਦੇ ਸੀਗੇ। ਮੰਤਰੀ ਸਾਹਿਬ ਨੇ ਸਪੈਸ਼ਲ ਮੈਨੂੰ ਕਿਹਾ ਵੀ ਐਤਕੀ ਪੰਦਰਾਂ ਅਗਸਤ ਨੂੰ ਤੂੰ ਦਿੜਬੇ ਰਹੇਗਾ, ਤਾਂ ਕਿ ਆਪਾਂ ਇੰਨੇ ਕੰਮ ਕੀਤੇ, ਨਾਲੇ ਕੰਮਾਂ ਦਾ ਪਤਾ ਲੱਗੇ, ਨਾਲੇ ਫੰਕਸ਼ਨ ਵਧੀਆ ਹੋ ਜੇ। ਸਾਰੇ ਪਿੰਡਾਂ ਚੋਂ ਹਲਕੇ ਸਾਡੇ ਸਰਪੰਚ, ਐਮਸੀ ਸਾਹਿਬ, ਸਾਰੇ ਮੋਹਤਬਰ ਬੰਦੇ ਜਿਹੜੇ ਸਾਰੇ ਇੱਥੇ ਪਹੁੰਚੇ ਨੇ। ਇੱਕ ਅਸੀਂ ਬਹੁਤ ਸੋਹਣਾ ਪ੍ਰੋਗਰਾਮ ਕੀਤਾ ਹੈ। ਆਸ ਕਰਦੇ ਹਾਂ ਅਗਲੀ ਵਾਰ ਵੀ ਅਸੀਂ ਛੱਬੀ ਜਨਵਰੀ ਜਾਂ ਪੰਦਰਾਂ ਅਗਸਤ ਨੂੰ ਇਹ ਤੋਂ ਵਧੀਆ ਪ੍ਰੋਗਰਾਮ ਕਰੀਏ ਤੇ ਇਹ ਤੋਂ ਵੱਧ ਅਸੀਂ ਡਿਵੈਲਪਮੈਂਟ ਕਰੀਏ ਆਪਣੇ ਸੂ- ਹਲਕੇ ਦੀ।
ਸਕੂਲਾਂ ਦੇ ਬੱਚਿਆਂ ਵੱਲੋਂ ਬਹੁਤ ਵਧੀਆ ਪੇਸ਼ਕਾਰੀਆਂ ਕੀਤੀਆਂ ਗਈਆਂ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਸਾਡੇ ਬੱਚਿਆਂ ਨੂੰ ਜਿਹੜੇ ਤੁਸੀਂ ਇੱਥੇ ਕਹਿੰਦੇ ਦਿੜਬਾ ਵੀ ਬੈਕਵਰਡ ਹੈ ਜਾਂ ਉਹ ਹੈ, ਤਾਂ ਇਹ ਅਸੀਂ ਸਾਰੇ ਦੂਜੇ ਜ਼ਿਲ੍ਹਿਆਂ ਨਾਲੋਂ ਵਧੀਆ ਫੰਕਸ਼ਨ ਕੀਤਾ, ਬਹੁਤ ਵਧੀਆ ਪੇਸ਼ਕਾਰੀ ਕੀਤੀ ਹੈ। ਸਾਡੇ ਸੱਭਿਆਚਾਰ ਨੂੰ ਜਿੰਦਾ ਰੱਖਿਆ ਸਾਡੇ ਸਕੂਲਾਂ ਨੇ, ਸਾਡੇ ਸਰਕਾਰੀ ਸਕੂਲਾਂ ਨੇ, ਪ੍ਰਾਈਵੇਟ ਸਕੂਲਾਂ ਨੇ। ਮੈਂ ਉਹਨੂੰ ਬਹੁਤ ਬਹੁਤ ਵਧਾਈ ਦਿੰਦਾ ਗਾ, ਟੀਚਰ ਸਾਹਿਬਾਨ ਨੂੰ, ਸਕੂਲ ਦੇ ਮਾਲਕਾਂ ਨੂੰ, ਪੇਰੈਂਟਸ ਤੇ ਬੱਚਿਆਂ ਨੂੰ।
ਦੇਖੋ, ਪੂਰੇ ਪੰਜਾਬ ਦੇ ਵਿੱਚ ਹੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਰੰਗਲਾ ਪੰਜਾਬ ਦਾ ਜਿਹੜਾ ਸੁਪਨਾ ਉਹ ਦੇਖਿਆ, ਉਹ ਪੂਰੇ ਪ- ਉਹਨਾਂ ਦਾ ਹੀ ਸੁਪਨਾ ਨਹੀਂ ਬਲਕਿ ਮੇਰੇ ਖਿਆਲ ਦੇ ਵਿੱਚ ਪੰਜਾਬ ਦੇ ਵਸਦੇ ਹਰੇਕ ਨੌਜਵਾਨ ਦਾ, ਹਰੇਕ ਪੰਜਾਬੀ ਦਾ ਉਹ ਸੁਪਨਾ, ਕਿਉਂਕਿ ਇਹ ਪੰਜਾਬ ਸਾਡਾ ਕਿਤੇ ਨਾ ਕਿਤੇ ਗੁੰਮ ਹੋ ਗਿਆ ਸੀ। ਜਿੱਥੇ ਅਸੀਂ ਰੰਗਲਾ ਪੰਜਾਬ ਨੂੰ ਬਣਾਉਣ ਦੇ ਲਈ ਸਰਕਾਰ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਪੁਰਜ਼ੋਰ ਕੰਮ ਕਰ ਰਹੀ ਹੈ, ਉੱਥੇ ਅੱਜ ਸਕੂਲਾਂ ਦੇ ਵਿੱਚ ਵੀ ਉਹ ਜਿਹੜੀ ਨੁਹਾਰ ਸੀ ਸਾਨੂੰ, ਉਹ ਵਿਸ਼ੇ ਸੀ ਜਿਹੜੇ ਅੱਜ ਦੇਖਣ ਨੂੰ ਮਿਲੇ, ਉਹ ਬੱਚਿਆਂ ਨੇ ਉਸ ਪ੍ਰੋਗਰਾਮ ਦੇ ਵਿੱਚ ਇੱਕ ਜਿਹੜੀ ਉਮੀਦ ਦੀ ਕਿਰਨ ਸੀ ਉਹਨਾਂ ਨੂੰ ਜਾਪੀ। ਉਹਨਾਂ ਦੇ ਆਧਾਰ ਤੇ ਜਿਹੜਾ ਪ੍ਰੋਗਰਾਮ ਸੀ, ਬਹੁਤ ਵਧੀਆ ਬੱਚਿਆਂ ਨੇ ਪੇਸ਼ਕਾਰੀ ਹੈ ਜਿਹੜੀ ਕੀਤੀ ਸੀ।
ਹੈਗੀ ਵੀ ਉਹਨਾਂ ਦੀ ਇਹ ਕਿਤੇ ਨਾ ਭਾਗੀਦਾਰੀ ਘਟਦੀ ਹੈ ਜਾਂ ਜਿਹੜੇ ਹਜੇ ਵੀ ਪੁਰਾਣੀਆਂ ਰਵਾਇਤਾਂ ਸੀਗੇ ਵੀ ਉਹਨਾਂ ਦੇ ਆਦਮੀਆਂ ਵੱਲੋਂ ਜਾਂ ਉਹਨਾਂ ਦੇ ਪੁੱਤਰਾਂ ਵੱਲੋਂ ਹੈ ਜਿਹੜੀ ਇਹ ਕੀਤੀ ਜਾਂਦੀ ਸੀਗੀ?
ਬਿਲਕੁਲ ਜੀ, ਦੇਖੋ, ਜਿੱਥੇ ਔਰਤਾਂ ਕਹਿੰਦੇ ਹੁੰਦੇ ਨੇ ਘਰ ਦੇ ਵਿੱਚ ਇੱਕ ਬਹੁਤ ਵੱਡਾ ਯੋਗਦਾਨ ਪਾਉਂਦੀਆਂ ਨੇ, ਸਾਡੇ ਸਮਾਜ ਦੀ ਜਿਹੜੀ ਰਾਜਨੀਤੀ ਆ ਉਹਦੇ ਵਿੱਚ ਵੀ ਔਰਤਾਂ ਦਾ ਬਹੁਤ ਵੱਡਾ ਜਿਹੜਾ ਜ਼ੋਰ ਹੈ ਉਹ ਪਹਿਲਾਂ ਵੀ ਰਿਹਾ। ਜੇ ਆਮ ਆਦਮੀ ਪਾਰਟੀ ਦੀ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਬਣੀ, ਉਹਦੇ ਵਿੱਚ ਬਹੁਤ ਵੱਡੀ ਭੂਮਿਕਾ ਸੀ ਜਿਹੜੀ ਉਹ ਔਰਤਾਂ ਨੇ ਨਿਭਾਈ ਸੀ, ਤੇ ਇਸ ਵਾਰ ਵੀ ਜਿਹੜਾ ਸਾਡਾ ਸੰਗਠਨ ਹੈ ਪੂਰਾ ਮਜ਼ਬੂਤੀ ਦੇ ਨਾਲ ਬਣਾਵਾਂਗੇ। ਮੈਂ ਉਸ ਚੀਜ਼ ਨੂੰ ਨੋਟ ਕੀਤਾ ਸੀ ਉੱਥੇ, ਤੁਰੰਤ ਉਸ ਚੀਜ਼ ਨੂੰ ਮੈਂ ਨੋਟਸ ਲੈ ਕੇ ਉਹਨਾਂ ਦੇ ਧਿਆਨ ਦੇ ਵਿੱਚ ਵੀ ਲਿਆ ਦਿੱਤਾ ਗਿਆ ਕਿ ਜਿੱਥੇ ਵੀ ਕਿਤੇ ਕੋਈ ਲੇਡੀ ਸਰਪੰਚ ਹੈ, ਚਾਹੇ ਉਹ ਪੰਚ ਹੈ ਜਾਂ ਫਿਰ ਉਹ ਐਮ ਸੀ ਹੈ, ਉਹ ਖੁਦ ਉਸ ਜਗ੍ਹਾ ਦੇ ਉੱਪਰ ਆਵੇ ਜਿੱਥੇ ਉਹਨਾਂ ਨੂੰ ਬੁਲਾਇਆ ਜਾਂਦਾ ਤੇ ਉਹ ਆਪਣਾ ਬਣਦਾ ਜਿਹੜਾ ਯੋਗਦਾਨ ਹੈ ਸਮਾਜ ਦੇ ਵਿੱਚ ਉਹ ਜ਼ਰੂਰ ਪਾਉਣ, ਕਿਉਂਕਿ ਇਹ ਜੇ ਔਰਤਾਂ ਸਾਡੀਆਂ ਬਾਹਰ ਨਿਕਲਣਗੀਆਂ, ਸਭ ਤੋਂ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਜੇ ਅਸੀਂ ਸਰਕਾਰ ਦੀਆਂ ਦੇਖੀਏ ਜਿਹੜੀਆਂ ਅੱਜ ਮੁਹਿੰਮ ਚੱਲ ਰਹੀ ਹੈ, ਜੇ ਨਸ਼ਿਆਂ ਦੇ ਵਿੱਚ ਪੀੜਤ ਹੈ ਤਾਂ ਸਭ ਤੋਂ ਵੱਧ ਔਰਤ ਪੀੜਤ ਹੈ, ਜੇ ਮਹਿੰਗਾਈ ਦਾ ਸਾਹਮਣਾ ਕਰਨਾ ਪੈਂਦਾ ਉਹ ਸਭ ਤੋਂ ਵੱਧ ਔਰਤਾਂ ਨੂੰ ਕਰਨਾ ਪੈਂਦਾ, ਤਾਂ ਔਰਤਾਂ ਨੂੰ ਬਾਹਰ ਨਿਕਲਣ ਦੀ ਬਹੁਤ ਵੱਡੀ ਜ਼ਰੂਰਤ ਹੈ। ਮੈਂ ਜਿੱਥੇ ਇੱਕ ਜ਼ਿਲ੍ਹਾ ਪ੍ਰਧਾਨ ਦੇ ਤੌਰ ਤੇ ਪੂਰੇ ਆਪਣੇ ਹਲਕੇ ਦੇ ਵਿੱਚ ਤੇ ਪੂਰੇ ਜਿਹੜਾ ਜ਼ਿਲ੍ਹੇ ਦੇ ਵਿੱਚ ਇਹ ਜਿਹੜਾ ਸੰਗਠਨ ਹੈ ਇਹਨੂੰ ਪੂਰੀ ਮਜ਼ਬੂਤੀ ਦੇ ਨਾਲ ਅਸੀਂ ਤੁਸੀਂ ਆਉਣ ਵਾਲੇ